ਔਜਲਾ ਸਾਹਿਬ, ਤਰਨਤਾਰਨ ਵੱਡੀ ਘਟਨਾ ਵਾਪਰੀ ਸੀ, 100 ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ, ਹਲੇ ਤੱਕ ਉਸ ਦਾ ਇਨਸਾਫ ਨਹੀਂ ਮਿਲਿਆ, ਉੱਥੇ ਦੋਸ਼ੀ ਨੂੰ ਸਜ਼ਾ ਨਹੀਂ ਮਿਲੀ ਤੇ ਇੱਕ ਨਵਾਂ ਕਾਂਡ ਹੋ ਗਿਆ।
ਬਹੁਤ ਅਫਸੋਸ ਹੈ ਇਸ ਗੱਲ ਦਾ। ਮਤਲਬ ਕਿੰਨੀ ਵਾਰੀ ਮਤਲਬ ਲੋਕਾਂ ਨੂੰ ਵਿਸ਼ਵਾਸ ਵਿਸ਼ਵਾਸ ਦੋਗੇ? ਮਤਲਬ ਬੱਚੇ ਇੰਨੇ ਨੇ ਵੇਖੇ ਨਹੀਂ ਜਾਂਦੇ। ਲੋਕ ਸਰਕਾਰ ਬਣਾਉਂਦੇ ਆ ਲੋਕ ਆਪਣੇ ਫਾਇਦੇ ਵਾਸਤੇ, ਪਰ ਦੁੱਖ ਦੀ ਗੱਲ ਹੈ ਸਰਕਾਰ ਮਾਫੀਆ ਦੀ ਭੇਟ ਚੜ੍ਹਦੀ ਹੈ। ਸੈਕਟਰੀ ਵੀ ਖਾਂਦੇ ਜੇ ਸੁਣ ਲਓ, ਐਕਸਾਈਜ਼ ਸੈਕਟਰੀ ਮਹਾ ਕਰਪਟ ਨੇ। ਇਹਨਾਂ ਨੂੰ ਨਹੀਂ ਪਤਾ ਲੱਗਦਾ ਅਫਸਰ ਕੀ ਹੈ, ਥੱਲੇ ਕੀ ਹੋ ਰਿਹਾ ਧਰਤੀ ਤੇ। ਉਸ ਤੋਂ ਬਾਅਦ ਹੋਮ ਸੈਕਟਰੀ ਕਰਪਟ ਹੈ, ਉਸ ਤੋਂ ਬਾਅਦ ਚੀਫ ਸੈਕਟਰੀ ਕਰਪਟ ਹੈ ਤੇ ਮੁੱਖ ਮੰਤਰੀ ਵੀ ਕਰਪਟ ਹੈ ਜਿਹੜਾ ਵੀ ਬਹਿੰਦਾ ਉੱਤੇ।
ਔਜਲਾ ਸਾਹਿਬ, ਤਰਨਤਾਰਨ ਵੱਡੀ ਘਟਨਾ ਵਾਪਰੀ ਸੀ, 100 ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ, ਹਲੇ ਤੱਕ ਉਸ ਦਾ ਇਨਸਾਫ ਨਹੀਂ ਮਿਲਿਆ, ਉੱਥੇ ਦੋਸ਼ੀ ਨੂੰ ਸਜ਼ਾ ਨਹੀਂ ਮਿਲੀ ਤੇ ਇੱਕ ਨਵਾਂ ਕਾਂਡ ਹੋ ਗਿਆ।
ਬਹੁਤ ਅਫਸੋਸ ਹੈ ਇਸ ਗੱਲ ਦਾ। ਮਤਲਬ ਕੀ ਕਹੀਏ, ਕਿੰਨੀ ਵਾਰੀ ਮਤਲਬ ਲੋਕਾਂ ਨੂੰ ਵਿਸ਼ਵਾਸ ਵਿਸ਼ਵਾਸ ਦੋਗੇ? ਮਤਲਬ ਬੱਚੇ ਇੰਨੇ ਨੇ ਵੇਖੇ ਨਹੀਂ ਜਾਂਦੇ। ਲੋਕ ਸਰਕਾਰ ਬਣਾਉਂਦੇ ਆ ਲੋਕ ਆਪਣੇ ਫਾਇਦੇ ਵਾਸਤੇ, ਪਰ ਦੁੱਖ ਦੀ ਗੱਲ ਹੈ ਸਰਕਾਰ ਮਾਫੀਆ ਦੀ ਭੇਟ ਚੜ੍ਹਦੀ ਹੈ। ਜਿਹੜੀ ਸਰਕਾਰ ਬਣਦੀ ਆ ਉਹ ਮਾਫੀਆ ਦੀ ਭੇਟ ਚੜ੍ਹਦੀ ਹੈ। ਪਿਛਲੀਆਂ ਵੀ ਚੜ੍ਹੀਆਂ, ਇਹ ਵੀ ਮਾਫੀਆ ਦੀ ਭੇਟ ਚੜ੍ਹੀ ਹੈ। ਪਰ ਇਹ ਅਫਸਰ ਆ ਡੀਟੀਸੀ ਨੇ ਹੁਣ ਡਾਂਗ ਦੇ ਕੇ ਦੋਵਾਂ ਤਰ੍ਹਾਂ ਦਾ, ਕਿਉਂਕਿ ਉਹਨਾਂ ਨੂੰ ਪੈਸੇ ਚਾਹੀਦੇ ਅਫਸਰ ਨੂੰ, ਇਹ ਪੈਸੇ ਸੈਕਟਰੀ ਤੱਕ ਵੀ ਜਾਣੇ, ਸੈਕਟਰੀ ਵੀ ਖਾਂਦੇ ਜੇ ਸੁਣ ਲਓ, ਐਕਸਾਈਜ਼ ਸੈਕਟਰੀ ਮਹਾ ਕਰਪਟ ਨੇ। ਇਹਨਾਂ ਨੂੰ ਨਹੀਂ ਪਤਾ ਲੱਗਦਾ ਅਫਸਰ ਕੀ ਹੈ, ਥੱਲੇ ਕੀ ਹੋ ਰਿਹਾ ਧਰਤੀ ਤੇ। ਉਸ ਤੋਂ ਬਾਅਦ ਹੋਮ ਸੈਕਟਰੀ ਕਰਪਟ ਹੈ, ਉਸ ਤੋਂ ਬਾਅਦ ਚੀਫ ਸੈਕਟਰੀ ਕਰਪਟ ਹੈ ਤੇ ਮੁੱਖ ਮੰਤਰੀ ਵੀ ਕਰਪਟ ਹੈ ਜਿਹੜਾ ਵੀ ਬਹਿੰਦਾ ਉੱਤੇ। ਹਰ ਗਰੀਬ ਆਬਾਦੀ ਦੇ ਵਿੱਚ ਸ਼ਰਾਬ ਨਾਲ ਮੌਤਾਂ ਇੰਨੀਆਂ ਹੋਈਆਂ ਤੁਸੀਂ ਸੋਚ ਨਹੀਂ ਸਕਦੇ। ਉਹਦੇ 'ਚ ਤੁਹਾਡੇ ਖਾਤੇ 'ਚ ਨਹੀਂ ਆਉਂਦੀਆਂ, ਜਿਹੜਾ ਰੋਜ਼ ਚੌਥੇ 10ਵੇਂ ਦਿਨ ਮਹੀਨੇ ਬਾਅਦ ਜਿਹੜਾ ਸਿਵਾ ਇੱਕ ਬਲਦਾ ਸ਼ਰਾਬ ਕਰਕੇ, ਜ਼ਹਿਰੀਲੀ ਸ਼ਰਾਬ ਕਰਕੇ, ਸਿਰਫ ਸਰਕਾਰ ਨੇ ਇੱਕ ਸ਼ਰਾਬ ਤੋਂ ਪੈਸੇ ਕਮਾਉਣ ਕਰਕੇ 2 ਨੰਬਰ 'ਚ ਅਫਸਰਸ਼ਾਹੀ ਲੁੱਟਣ ਲਈ ਬਣੀ ਹੈ। ਅੱਜ ਆ ਮੌਤਾਂ ਦਾ ਜ਼ਿੰਮੇਵਾਰ ਅਫਸਰ ਨੇ, ਸੈਕਟਰੀ ਐਕਸਾਈਜ਼ ਤੇ ਐਕਸਾਈਜ਼ ਡਿਪਾਰਟਮੈਂਟ ਦੇ ਪਰਚੇ ਹੋਣੇ ਚਾਹੀਦੇ ਆ। ਕਿੱਦਾਂ ਇਹ ਵਿਕੀ ਇੱਥੇ?